ਆਹ ਦੇਖ ਲਓ ਬਦਮਾਸ਼ਾਂ ਦਾ ਕਾਰਾ, ਇੱਕ ਨੌਜਵਾਨ ਜੋ ਕਿ ਢਾਈ ਲੱਖ ਰੁਪਈਆ ਆਪਣੇ ਦਫ਼ਤਰ ਤੋਂ ਲੈ ਕੇ ਬੈਗ ਦੇ ਰਾਹੀਂ ਘਰ ਨੂੰ ਜਾ ਰਿਹਾ ਸੀ, ਲੇਕਿਨ ਰਸਤੇ ਦੇ ਵਿੱਚ ਆਫਿਸ ਤੋਂ ਬਾਹਰ ਨਿਕਲਦਿਆਂ ਹੀ ਦੋ ਬਦਮਾਸ਼ਾਂ ਨੇ ਉਹਨੂੰ ਘੇਰ ਲਿਆ ਤੇ ਬੈਗ ਖੋਹਣ ਦੀ ਕੀਤੀ ਕੋਸ਼ਿਸ਼। ਲੇਕਿਨ ਮੁੰਡਾ ਬਹੁਤ ਦਲੇਰ ਸੀ, ਉਸਨੇ ਉਹਨਾਂ ਦਾ ਮੁਕਾਬਲਾ ਕੀਤਾ ਬਦਮਾਸ਼ਾਂ ਦਾ ਤੇ ਬੈਗ ਨਹੀਂ ਛੱਡਿਆ ਤੇ ਬੈਗ ਸਹੀ ਸਲਾਮਤ ਫਿਰ ਆਪਦੇ ਦਫ਼ਤਰ ਦੇ ਵਿੱਚ ਉਹਨੇ ਪਹੁੰਚਾ ਦਿੱਤਾ। ਜੀ ਹਾਂ, ਸੀਸੀਟੀਵੀ ਤੁਹਾਨੂੰ ਦਿਖਾਉਂਦੇ ਪਏ ਜਿੱਥੇ ਕਿ ਝੜਪ ਹੁੰਦੀ ਪਈ ਹੈਗੀ ਆ। ਨੌਜਵਾਨ ਕੋਲੋਂ ਜਿਹੜੇ ਬਦਮਾਸ਼ਾਂ ਵੱਲੋਂ ਜਿਹੜਾ ਹੈਗਾ ਆ ਉਹ ਬੈਗ ਖੋਇਆ ਜਾ ਰਿਹਾ ਹੈਗਾ, ਲੇਕਿਨ ਨੌਜਵਾਨ ਨੇ ਬੈਗ ਨਹੀਂ ਛੱਡਿਆ। ਅਖੀਰ ਉਹਨਾਂ ਬਦਮਾਸ਼ਾਂ ਨੂੰ ਉੱਥੇ ਭੱਜਣਾ ਪੈ ਗਿਆ। ਲੇਕਿਨ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਚਿੱਟੇ ਦਿਨ ਦੀਆਂ ਤਸਵੀਰਾਂ, ਲਾਗੇ ਚਾਗੇ ਲੋਕ ਵੀ ਜਿਹੜੇ ਹੈਗੇ ਤੁਰੇ ਫਿਰਦੇ ਹੈਗੇ ਨੇ। ਕਿਸੇ ਨੇ ਵੀ ਉਸ ਨੌਜਵਾਨ ਦੇ ਸਾਥ ਦੇਣ ਦੀ ਕੋਸ਼ਿਸ਼ ਨਹੀਂ ਕੀਤੀ, ਸਿਰਫ ਲਾਗੇ ਖਲੋ ਕੇ ਤਮਾਸ਼ਾ ਦੇਖਦੇ ਰਹੇ ਹੈਗੇ ਨੇ, ਦੂਰੋਂ ਦੇਖਦੇ ਰਹੇ ਹੈਗੇ ਨੇ। ਗੱਲ ਤੇ ਫਿਰ ਉਹੋ ਹੀ ਹੈਗੀ ਨਾ, ਤੇ ਖੁਦ ਦੇ ਘਰ ਅੱਗ ਲੱਗੇ ਤੇ ਅੱਗ ਆ, ਤੇ ਦੂਸਰੇ ਘਰ ਦੇ ਵਿੱਚ ਅੱਗ ਲੱਗੇ ਤੇ ਤਮਾਸ਼ਾ ਹੈ। ਪੈਸੇ ਕਿਸੇ ਦੇ ਖੋਏ ਜਾ ਰਹੇ ਸੀ ਕਿ ਇਹਨਾਂ ਦੂਜਿਆਂ ਲੋਕਾਂ ਨੂੰ ਕੀ ਮਤਲਬ ਸੀ, ਜੇ ਖੁਦ ਦੇ ਖੋਏ ਜਾਂਦੇ ਤਾਂ ਫਿਰ ਤਾਂ ਵੱਜਣੀਆਂ ਸੀ ਚੀਕਾਂ। ਇਹ ਤੇ ਹਾਲਾਤ ਜਿਹੜੇ ਹੈਗੇ।